ਪੰਜਾਬ ਕਾਸੋ ਆਪਰੇਸ਼ਨ ਤਹਿਤ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਵਿੱਚ ਸਵੇਰੇ ਤਿੰਨ ਸਬ ਡਿਵੀਜ਼ਨਾਂ ਸਮਰਾਲਾ, ਪਾਇਲ ਅਤੇ ਖੰਨਾ ਵਿੱਚ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਪੰਜ ਡੀਐਸਪੀ ਦੀ ਨਿਗਰਾਨੀ ਹੇਠ ਐਸਐਚਓ ਦੀ ਅਗਵਾਈ ਹੇਠ ਕੁੱਲ 144 ਮੁਲਾਜ਼ਮ ਤੈਨਾਤ ਕੀਤੇ ਗਏ ਸਨ। ਐਸਐਸਪੀ ਖੰਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁੱਲ 18 ਗ੍ਰਿਫਤਾਰੀਆਂ ਅਤੇ 7 ਐਫਆਈਆਰ ਦਰਜ, ਐਨਡੀਪੀਐਸ ਐਕਟ ਤਹਿਤ 10।
ਹੁਣ ਤੱਕ, ਕਿਉਂਕਿ ਹਜੇ ਵੀ ਸਰਚਿਸ ਵਗੈਰਾ ਕਨਕਲੂਡ ਨਹੀਂ ਹੋਏ ਕੁਝ ਕੁਝ ਥਾਵਾਂ ਤੇ, ਤੇ ਹੁਣ ਤੱਕ 7 ਐਫਆਈਆਰ ਦਰਜ ਹੋ ਚੁੱਕੀ ਹੈ। ਇਨ 7 ਐਫਆਈਆਰ ਦੇ ਵਿੱਚ 4 ਐਫਆਈਆਰ ਐਨਡੀਪੀਐਸ ਐਕਟ ਦੇ ਅੰਡਰ ਹੈ ਐਂਡ 18 ਅਕਿਊਜ਼ਡ ਅਰੈਸਟ ਹੋ ਚੁੱਕੇ ਹੈ। 18 ਦੇ ਵਿੱਚੋਂ 10 ਐਨਡੀਪੀਐਸ ਐਕਟ ਦੇ ਅਕਿਊਜ਼ਡ ਨੇ ਤੇ ਬਾਕੀ 8 ਜੋ ਹੈ ਉਹ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਕਾਸੋ ਆਪਰੇਸ਼ਨ ਤਹਿਤ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਵਿੱਚ ਸਵੇਰੇ ਤਿੰਨ ਸਬ ਡਿਵੀਜ਼ਨਾਂ ਸਮਰਾਲਾ, ਪਾਇਲ ਅਤੇ ਖੰਨਾ ਵਿੱਚ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਪੰਜ ਡੀਐਸਪੀ ਦੀ ਨਿਗਰਾਨੀ ਹੇਠ ਐਸਐਚਓ ਦੀ ਅਗਵਾਈ ਹੇਠ ਕੁੱਲ 144 ਮੁਲਾਜ਼ਮ ਤੈਨਾਤ ਕੀਤੇ ਗਏ ਸਨ। ਐਸਐਸਪੀ ਖੰਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁੱਲ 18 ਗ੍ਰਿਫਤਾਰੀਆਂ ਅਤੇ 7 ਐਫਆਈਆਰ ਦਰਜ, ਐਨਡੀਪੀਐਸ ਐਕਟ ਤਹਿਤ 10 ਗ੍ਰਿਫਤਾਰੀਆਂ ਤੇ 5 ਐਫਆਈਆਰ ਦਰਜ। ਪਹਿਲਾ ਦਰਜ ਕੇਸ ਕਤਲ ਦੀ ਕੋਸ਼ਿਸ਼ ਦੇ ਕੇਸ ਵਿੱਚ ਦੋ ਗ੍ਰਿਫਤਾਰੀਆਂ, ਚੋਰੀ ਦੇ ਕੇਸ ਵਿੱਚ ਇੱਕ ਗ੍ਰਿਫਤਾਰੀ, ਖੋਹ ਦੇ ਮਾਮਲਿਆਂ 'ਚ ਇੱਕ ਗ੍ਰਿਫਤਾਰੀ, ਜੂਏ ਦੇ ਕੇਸ ਵਿੱਚ ਇੱਕ ਗ੍ਰਿਫਤਾਰੀ, ਸਿਵਲ ਹਸਪਤਾਲ ਦੇ ਬਾਹਰੋਂ ਗੋਲੀਆਂ ਵੇਚਦੇ ਤਿੰਨ ਵਿਅਕਤੀ ਕਾਬੂ। 8 ਗ੍ਰਾਮ ਹੈਰੋਇਨ ਅਤੇ 60 ਗ੍ਰਾਮ ਨਸ਼ੀਲਾ ਪਾਊਡਰ, 3,000 ਰੁਪਏ ਡਰੱਗਸ ਮਨੀ, 100 ਲੋਮੋਟਿਲ ਗੋਲੀਆਂ, ਇੱਕ ਚੋਰੀ ਹੋਇਆ ਸਕੂਟਰ, ਵਿਸਕੀ ਦੀਆਂ 24 ਬੋਤਲਾਂ, 1,000 ਰੁਪਏ ਜੂਏ ਦੇ ਪੈਸੇ, 24 ਕਿਲੋ 810 ਗ੍ਰਾਮ ਚਾਂਦੀ। ਇਸ ਤੋਂ ਇਲਾਵਾ ਹੋਰ ਤਫਤੀਸ਼ ਲਈ 20 ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਜਾਂਚ ਜਾਰੀ ਹੈ।
ਅੱਜ ਪੈਨ ਪੰਜਾਬ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਵੱਖ-ਵੱਖ ਥਾਵਾਂ ਦੇ ਉੱਪਰ ਅੱਜ ਸਰਚ ਆਪਰੇਸ਼ਨਸ ਕੀਤੇ ਗਏ, ਜਿਹਦੇ ਅੰਡਰ ਹੀ ਸਾਡੇ ਮਾਨਯੋਗ ਡੀਆਈਜੀ ਮੈਮ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸੱਤ ਅਲੱਗ-ਅਲੱਗ ਥਾਵਾਂ ਤੇ ਸਰਚ ਆਪਰੇਸ਼ਨਸ ਕੀਤੇ ਸੀਗੇ। ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਟੋਟਲ 144 ਦੀ ਫੋਰਸ, 8 ਐਸਐਚਓਸ ਤੇ 5 ਜੀਓਜ਼ ਇਨ ਸਰਚਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਅੱਜ ਦੇ ਜੋ ਸਰਚ ਆਪਰੇਸ਼ਨਸ ਸੀਗੇ, ਉਹਨਾਂ ਦੇ ਅੰਡਰ ਟੋਟਲ ਹੁਣ ਤੱਕ, ਕਿਉਂਕਿ ਹਜੇ ਵੀ ਸਰਚਿਸ ਵਗੈਰਾ ਕਨਕਲੂਡ ਨਹੀਂ ਹੋਏ ਕੁਝ ਕੁਝ ਥਾਵਾਂ ਤੇ, ਤੇ ਹੁਣ ਤੱਕ 7 ਐਫਆਈਆਰ ਦਰਜ ਹੋ ਚੁੱਕੀ ਹੈ। ਇਨ 7 ਐਫਆਈਆਰ ਦੇ ਵਿੱਚ 4 ਐਫਆਈਆਰ ਐਨਡੀਪੀਐਸ ਐਕਟ ਦੇ ਅੰਡਰ ਹੈ ਐਂਡ 18 ਅਕਿਊਜ਼ਡ ਅਰੈਸਟ ਹੋ ਚੁੱਕੇ ਹੈ। 18 ਦੇ ਵਿੱਚੋਂ 10 ਐਨਡੀਪੀਐਸ ਐਕਟ ਦੇ ਅਕਿਊਜ਼ਡ ਨੇ ਤੇ ਬਾਕੀ 8 ਜੋ ਹੈ ਉਹ ਅਲੱਗ-ਅਲੱਗ ਕ੍ਰਾਈਮ, ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ ਕਿ ਗੈਂਬਲਿੰਗ ਐਕਟ ਦਾ ਵੀ ਹੋਇਆ ਹੈਗਾ ਤੇ ਇੱਕ ਅਸੀਂ ਚੋਰ ਵੀ ਫੜੇ ਤੋਂ ਔਰ ਕੁਝ ਵਾਂਟਡ ਕ੍ਰਿਮੀਨਲਸ ਵੀ ਸੀਗੇ। 307 ਦੇ ਮੁਕੱਦਮੇ ਦੇ ਵਿੱਚ ਵੀ ਮਾਛੀਵਾੜਾ ਦੇ ਵਿੱਚ ਕ੍ਰਿਮੀਨਲਸ ਅਰੈਸਟ ਹੋਏ, ਤਾਂ ਟੋਟਲ 18 ਦੀ ਅਰੈਸਟ ਹੈ। ਇਹਦੇ ਨਾਲ ਨਾਲ ਜੋ ਅੱਜ ਦੀ ਰਿਕਵਰੀ ਹੈਗੀ, ਉਹ ਜੋ ਐਨਡੀਪੀਐਸ ਦੀ ਜੋ ਰਿਕਵਰੀ ਹੈ ਸਪੈਸ਼ਲੀ, ਉਹ 100 ਕੇ ਤਕਰੀਬਨ ਸਾਨੂੰ ਟ੍ਰਾਮਾਡੋਲ ਟੈਬਲੇਟਸ ਮਿਲੀ ਹੈ ਇੱਕ ਮੁਲਜ਼ਮ ਤੋਂ। ਇੱਕ ਪਰਸਨ ਤੋਂ ਸਾਨੂੰ 8 ਗ੍ਰਾਮ ਹੈਰੋਇਨ ਤੇ ਇਹਦੇ ਨਾਲ ਨਾਲ 3000 ਦੀ ਜੋ ਡਰੱਗ ਮਨੀ ਹੈ ਉਹ ਮਿਲੀ ਹੈ। ਇੱਕ ਪਰਸਨ ਤੋਂ ਸਾਨੂੰ 60 ਗ੍ਰਾਮ ਇੰਟੌਕਸੀਕੈਂਟ ਪਾਊਡਰ ਮਿਲਾ ਹੈ। ਤਾਂ ਕੁੱਲ ਮਿਲਾ ਕੇ ਸਾਡੀ ਡਰੱਗ ਦੀ ਰਿਕਵਰੀ ਜੋ ਸਮਾਲ ਰਿਕਵਰੀਜ਼ ਹੁੰਦੀ ਹੈ ਉਹ ਹੋਈ ਹੈ। ਇਹਦੇ ਨਾਲ ਨਾਲ ਅਸੀਂ ਇੱਕ ਚੋਰੀ ਦਾ ਵਹੀਕਲ ਵੀ ਫੜਿਆ ਹੈ, ਬਰਾਮਦ ਕੀਤਾ ਹੈ ਤੇ ਇੱਕ ਸਨੈਚਰ ਵੀ ਫੜਿਆ ਹੈਗਾ।